ਜਿਵੇਂ ਕਿ ਤੁਹਾਨੂੰ ਪਤਾ ਹੈ ਕਿ bhai Amritpal Singh ਖਡੂਰ ਸਾਹਿਬ ਤੋਂ ਐਮਪੀ ਦੀਆਂ ਚੋਣਾਂ ਜਿੱਤ ਚੁੱਕੇ ਨੇ ਤੇ ਇਹ ਦੱਸਿਆ ਜਾ ਰਿਹਾ ਸੀ ਕਿ ਪੱਚੀ ਜੂਨ ਨੂੰ bhai Amritpal Singh ਨੂੰ ਸਹੁੰ ਚੁੱਕ ਸਮਾਗਮ ਦੇ ਲਈ ਸੰਸਦ ਦੇ ਵਿੱਚ ਲੈ ਕੇ ਆਉਣਗੇ, ਪਰ ਅੱਜ ਸੰਸਦ ਦੇ ਵਿੱਚ ਤੇਰਾਂ ਜਣਿਆਂ ਦੇ ਵਿੱਚੋਂ ਬਾਰਾਂ ਜਣਿਆਂ ਨੇ ਤਾਂ ਸਹੁੰ ਚੁੱਕ ਲਈ ਹੈ, ਪਰ bhai Amritpal Singh ਨੇ ਸਹੁੰ ਨਹੀਂ ਚੁੱਕੀ, ਕਿਉਂਕਿ ਜਦੋਂ ਸੰਸਦ ਦੇ ਵਿੱਚ ਸਹੁੰ ਚੁੱਕਣ ਦੇ ਲਈ ਨਾਮ ਬੋਲੇ ਜਾ ਰਹੇ ਸੀ ਤਾਂ bhai Amritpal Singh ਦਾ ਵੀ ਨਾਮ ਬੋਲਿਆ ਗਿਆ ਸੀ, ਪਰ ਇੱਕ ਵਾਰੀ ਉਸ ਦਾ ਨਾਮ ਬੋਲਣ ਤੋਂ ਬਾਅਦ ਨਾਲ ਹੀ ਫਿਰ ਦੂਸਰਾ ਨਾਮ ਵੀ ਬੋਲ ਦਿੱਤਾ ਤੇ ਪੰਜਾਬ ਸਰਕਾਰ ਵੱਲੋਂ bhai Amritpal Singh ਨੂੰ ਸੰਸਦ ਦੇ ਵਿੱਚ ਨਹੀਂ ਲਿਆਂਦਾ ਗਿਆ ਤੇ ਉਹ ਹਜੇ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਬੰਦ ਨੇ। ਤੇ ਇਸ ਤੋਂ ਤਾਂ ਇਹੀ ਲੱਗਦਾ ਕਿ bhai Amritpal Singh ਨੂੰ ਜਾਣਬੁੱਝ ਕੇ ਸੰਸਦ ਦੇ ਵਿੱਚ ਨਹੀਂ ਲਿਆਂਦਾ ਗਿਆ। ਬਾਕੀ ਹੁਣ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। ਤੇ ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ।